ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਸੰਦੀਪ ਕਲੈਕਸ਼ਨ ਹੁਸ਼ਿਆਰਪੁਰ ਦੀ ਨਵੀਂ ਵੀਡੀਓ ਵਿੱਚ ਅੱਜ ਫੇਰ ਆਪਾਂ ਹਾਜ਼ਰ ਹੋ ਗਏ ਹਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ। ਕਾਫੀ ਡਿਮਾਂਡ ਆ ਰਹੀ ਸੀ ਕਿਉਂਕਿ ਸਟੇਟਸ ਦੇ ਉੱਤੇ ਕਾਫੀ ਮੈਂ ਟਾਈਮ ਤੋਂ ਕੰਟੀਨਿਊ ਇਹ ਰਿਪੀਟ ਮੰਗਾ ਮੰਗਾ ਕੇ ਸੂਟ ਅਪਡੇਟ ਕਰ ਰਹੀ ਹੈਗੀ ਸੀ ਔਰ ਸਾਰੇ ਕਹਿ ਰਹੇ ਸੀਗੇ ਕਿ ਮੈਮ, ਵੀਡੀਓ ਬਣਾ ਦਿਓ ਇਹਦੀ ਪਲੀਜ਼, ਤੋਂ ਵੀਡੀਓ ਮੈਂ ਲੈ ਕੇ ਆਈ ਹਾਂ ਅੱਜ ਤੁਹਾਡੇ ਵਾਸਤੇ। ਸਿਰਫ ਸਿੰਗਲ ਡਿਜ਼ਾਈਨ ਹੀ ਦਿਖਾਉਂਗੀ। ਬਹੁਤ ਸੋਹਣੇ ਪ੍ਰੀਮੀਅਮ ਕਾਂਜੀਵਰਮ ਸਿਲਕ ਰਹੇਗੀ। ਘੇਰੇ ਬਹੁਤ ਸੋਹਣੇ ਨੇ, ਪੂਰੇ ਵੱਡੇ ਕੱਦ ਦੇ ਘੇਰੇ ਰਹਿਣ ਵਾਲੇ ਆ, ਠੀਕ ਹੈ ਜੀ। ਲੁੱਕ ਬਹੁਤ ਸੋਹਣੀ, ਪ੍ਰੀਮੀਅਮ ਸਿਲਕ ਰਹੂਗੀ, ਕਲਰ ਰਹੂਗਾ ਬਹੁਤ ਸੋਹਣੀ ਲੁੱਕ ਦੇ ਵਿੱਚ, ਠੀਕ ਹੈ ਜੀ। ਛੋਟੀ ਛੋਟੀ ਜਿਹੜੀ ਕਹਿ ਲਓ ਇਹਦੇ ਵਿੱਚ ਇਹ ਜਿਹੜੀ ਬੂਟੀ ਤੁਹਾਨੂੰ ਦਿਖਾਈ ਦੇ ਰਹੀ ਹੈ, ਇਹ ਰਹੂਗੀ ਪ੍ਰੋਪਰ ਵੀਵਿੰਗ ਦੇ ਵਿੱਚ, ਪ੍ਰੀਮੀਅਮ ਕੁਆਲਿਟੀਆਂ ਰਹਿਣਗੀਆਂ। ਨੀਚੇ ਘੇਰਾ ਇਸ ਤਰ੍ਹਾਂ ਬਣਿਆ ਹੋਇਆ ਆ। ਬਹੁਤ ਸੋਹਣੀ ਲੁੱਕ ਆ। ਸਿੰਗਲ ਰੇਟ ਵੀਡੀਓ ਦਊਂਗੀ ਅੱਜ ਦੀ। ਔਰ ਇਹ ਰਹੂਗਾ ਇਹਦਾ ਪਿਓਰ ਜਾਮ ਕਾਟਨ ਦੀ ਰਹਿਣ ਵਾਲੀ ਇਹਦੀ ਬਾਟਮ, ਬੈਸਟ ਕੁਆਲਿਟੀ, ਅਪਰੋਕਸ ਤਿੰਨ ਮੀਟਰ। ਔਰ ਇਹ ਰਹੂਗਾ ਇਹਦਾ ਦੁਪੱਟਾ। ਪ੍ਰਾਈਸ ਆਊਗਾ ਇਹਦਾ ਤੇਈ ਸੌ ਪਚਾਨਵੇਂ, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ। ਬਹੁਤ ਸੋਹਣੇ ਸੂਟ ਆ, ਜਿਹਨੂੰ ਵੀ ਅੱਛੇ ਲੱਗਦੇ ਹੋਏ ਬੁੱਕ ਕਰ ਲਿਓ। ਮੈਂ ਤੁਹਾਨੂੰ ਪ੍ਰੋਪਰ ਦਿਖਾਨੀ ਆ, ਦੁਪੱਟੇ ਵੀ ਪੂਰੇ ਵੱਡੇ ਕੱਟ ਦੇ ਨੇ ਔਰ ਲੁੱਕ ਦਿਖਾਨੀ ਦੁਪੱਟਿਆਂ ਦੀ ਵੀ। ਬਹੁਤ ਸੋਹਣੇ ਸੂਟ ਆ, ਜਿਹਨੂੰ ਵੀ ਪਸੰਦ ਹੋਇਆ ਬੁੱਕ ਕਰ ਲਿਓ। ਬਹੁਤ ਸੋਹਣੀ ਲੁੱਕ ਦੇ ਵਿੱਚ, ਮਤਲਬ ਕਹਿ ਲਓ ਕਿ ਆਉਣ ਵਾਲੀ ਇਹ ਰੈਡੀ ਹੋ ਕੇ ਤੁਸੀਂ ਮਰ- ਜਿੱਦਾਂ ਮਰਜ਼ੀ ਪੈਂਟ ਸੂਟ, ਸਲਵਾਰ ਸੂਟ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਆ। ਆ ਲਓ, ਲੁੱਕ ਦਿਖਾਨੀ ਮੈਂ ਤੁਹਾਨੂੰ। ਬਹੁਤ ਸੋਹਣੇ ਸੂਟ ਆ, ਠੀਕ ਹੈ ਜੀ। ਤੇ ਬੈਕ ਦੀ ਜਿਹੜੀ ਹੈਗੀ ਇਹਦੀ ਪ੍ਰਿੰਟਿੰਗ, ਉਹ ਵੀ ਮੈਂ ਤੁਹਾਨੂੰ ਦਿਖਾਨੀ ਕਿਉਂਕਿ ਥੋੜਾ ਜਿਹਾ ਇਹਦੇ ਵਿੱਚ ਡਿਜ਼ਾਈਨਿੰਗ ਰਹਿਣ ਵਾਲੀ ਆ। ਜਿਹੜੀ ਬੈਕ ਦੀ ਪ੍ਰਿੰਟ ਰਹੇਗੀ, ਉਹਦੇ ਵਿੱਚ ਗਲੇ ਦੇ ਨੀਚੇ ਇਸ ਤਰ੍ਹਾਂ ਵਾਲਾ ਆਏਗਾ, ਠੀਕ ਹੈ ਜੀ। ਗਲੇ ਤੇ ਨੀਚੇ ਕਹਿ ਲਓ ਕਿ ਡਿਜ਼ਾਈਨਿੰਗ ਰਹਿਣ ਵਾਲੀ ਆ ਔਰ ਘੇਰਾ ਇਹਦਾ ਰਹੂਗਾ ਨੀਚੇ ਇਸ ਤਰ੍ਹਾਂ ਔਰ ਬਾਜ਼ੂ ਦਾ ਜਿਹੜਾ ਡਿਜ਼ਾਈਨ ਆ, ਉਹ ਇਸ ਤਰ੍ਹਾਂ ਰਹੂਗਾ। ਤਾਂ ਬਹੁਤ ਸੋਹਣੇ ਸੂਟ ਆ, ਜਿਹਨੂੰ ਵੀ ਪਸੰਦ ਹੋਇਆ ਬੁੱਕ ਕਰ ਲਿਓ ਫਟਾਫਟ, ਠੀਕ ਹੈ ਜੀ। ਪ੍ਰਾਈਸ ਰਹੂਗਾ ਤੇਈ ਸੌ ਪਚਾਨਵੇਂ, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ ਜੀ। ਤੇ ਅਗਲਾ ਤੁਹਾਨੂੰ ਇਹਦੇ ਵਿੱਚ ਮੈਂ ਦਿਖਾਨੀ ਆ। ਆ ਲਓ ਜੀ, ਸੂਟ ਕਲਰ ਵੀ ਸਾਰੇ ਰਾਇਲ ਨੇ। ਆ ਲਓ ਜੀ, ਔਰ ਇੱਕ ਤੋਂ ਇੱਕ ਸੋਹਣੇ ਨੇ। ਆ ਲਓ ਜੀ, ਮਹਿੰਦੀ ਮਸਟਰਡ ਕਲਰ ਹੋਊਗਾ, ਸੇਮ ਡਿਜ਼ਾਈਨਿੰਗ। ਆ ਲਓ ਜੀ, ਇਸ ਤਰ੍ਹਾਂ ਰਹੂਗਾ ਇਹਦਾ ਗਲਾ ਬਣਿਆ ਹੋਇਆ। ਛੋਟੀ ਛੋਟੀ ਕਹਿ ਲਓ ਕਿ ਜੋ ਦਿਖਾਈ ਦੇ ਰਹੀ ਸਾਰੀ ਵੀਵਿੰਗ ਦੇ ਵਿੱਚ ਪੂਰਾ ਕੰਮ ਰਹੂਗਾ ਇਹ ਵਾਲਾ ਸਾਰਾ, ਠੀਕ ਹੈ ਜੀ। ਲੁੱਕ ਬਹੁਤ ਸੋਹਣੀ ਰਹਿਣ ਵਾਲੀ ਹੈ ਇਹਦੀ ਵੀ। ਫਰੰਟ ਤੁਹਾਨੂੰ ਦਿਖਾਣੀ, ਘੇਰਾ ਵੀ ਬਹੁਤ ਸੋਹਣੀ ਲੁੱਕ ਦੇ ਵਿੱਚ ਇਹਦਾ ਹੈਗਾ ਔਰ ਐਡਜਸਟੇਬਲ ਚੀਜ਼ ਰਹੂਗੀ। ਬੈਕ ਦੀ ਜਿਹੜੀ ਹੈਗੀ ਇਹਦੀ ਪ੍ਰਿੰਟਿੰਗ ਥੋੜੀ ਥੋੜੀ ਚੇਂਜ ਆਏਗੀ। ਇਹਦੀ ਜਿਹੜੀ ਬੈਕ ਦੀ ਪ੍ਰਿੰਟਿੰਗ ਹੈਗੀ ਆ, ਇਸ ਤਰ੍ਹਾਂ ਰਹੂਗੀ। ਇਹ ਵਾਲੀ ਵੀਵਿੰਗ, ਪ੍ਰੋਪਰ ਵੀਵਿੰਗ ਰਹੇਗੀ ਔਰ ਪ੍ਰੀਮੀਅਮ ਕਾਂਜੀਵਰਮ ਸਿਲਕ ਰਹੂਗਾ ਇਹ ਵਾਲਾ। ਤਿੰਨ ਹਜ਼ਾਰ ਪੈਂਤੀ ਸੌ ਵਾਲੇ ਸੂਟਸ ਨੇ ਜਿਹੜੇ ਸਿਰਫ ਤੁਹਾਨੂੰ ਮਿਲਣਗੇ ਇਹ ਵੀ। ਆ ਲਓ ਜੀ, ਤੇਈ ਸੌ ਪਚਾਨਵੇਂ ਦੇ ਵਿੱਚ। ਔਰ ਇਹ ਰਹੂਗਾ ਇਹਦਾ, ਆ ਲਓ ਜੀ, ਇਹ ਰਹੂਗਾ ਇਹਦਾ ਬਾਜ਼ੂ ਦਾ ਡਿਜ਼ਾਈਨ। ਬਾਜ਼ੂ ਦਾ ਫੈਬਰਿਕ ਜਿਹੜਾ ਅਲੱਗ ਤੋਂ ਦਿੱਤਾ ਗਿਆ ਹੈ। ਬਹੁਤ ਸੋਹਣੇ ਸੂਟ ਆ ਔਰ ਪਿਓਰ ਜਾਮ ਕਾਟਨ ਦੀ ਇਹਦੀ ਰਹਿਣ ਵਾਲੀ same tone to tone bottom। ਦੁਪੱਟਾ ਮੈਂ ਤੁਹਾਨੂੰ ਓਪਨ ਕਰਕੇ ਦਿਖਾਉਂਦੀ because of ਦੁਪੱਟਿਆਂ ਦੇ ਡਿਜ਼ਾਈਨ ਵੀ ਕਈ ਵਾਰੀ ਡਿਫਰੈਂਟ ਆਉਂਦੇ ਨੇ ਜੀ। ਆ ਲਓ, ਇਹ ਰਹੂਗਾ ਇਹਦਾ ਦੁਪੱਟਾ। ਬਹੁਤ ਸੋਹਣਾ ਪੀਸ ਆ, ਮਤਲਬ ਹਰ ਬੰਦਾ ਰੈਡੀ ਕਰਵਾ ਸਕਦਾ ਇਹ, ਇਦਾਂ ਦੀਆਂ ਚੀਜ਼ਾਂ ਨੇ ਔਰ ਐਵਰਗ੍ਰੀਨ ਚੀਜ਼ ਹੈ ਇਹ ਵਾਲੀ ਜਿਹੜੀ ਸੂਟ ਆ। ਜਿੱਥੇ ਮਰਜ਼ੀ ਤੁਸੀਂ ਫੰਕਸ਼ਨ 'ਚ ਪਾਣਾ ਆ, ਰੂਟੀਨ 'ਚ ਕਿਤੇ ਜਾ ਰਹੇ ਆ ਕਿਸੇ ਰਿਲੇਟਿਵ ਦੇ, ਤਦ ਵੀ ਤੁਸੀਂ ਇਹ ਚੀਜ਼ਾਂ ਵੀਅਰ ਕਰ ਸਕਦੇ ਆ। ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਸੂਟ ਆ ਲਓ ਜੀ ਬਣਨ ਵਾਲੇ ਆ। ਬਹੁਤ ਸੋਹਣੇ ਪੀਸ ਆ, ਜਿਹਨੂੰ ਜਿਹੜਾ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਆ ਲਓ ਜੀ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ। ਤੇ ਅਗਲਾ ਤੁਹਾਨੂੰ ਮੈਂ ਦਿਖਾਨੀ ਆ ਕਲਰ। ਕਲਰ ਵੀ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ। ਆ ਲਓ ਜੀ, ਇਹ ਵੀ ਕਲਰ ਬਹੁਤ ਸੋਹਣਾ ਰਹਿਣ ਵਾਲਾ ਆ। ਆ ਲਓ ਜੀ, ਲੁੱਕ ਦੇਖ ਲਓ ਕਿੰਨੀ ਪਿਆਰੀ ਰਹਿਣ ਵਾਲੀ। ਇਹਦੀ ਵੀ ਗਲਾ ਬਣਿਆ ਹੋਇਆ ਬਹੁਤ ਸੋਹਣੇ ਤਰੀਕੇ ਦੇ ਨਾਲ। ਗਲੇ ਦੇ ਉੱਤੇ ਪ੍ਰੋਪਰ ਇਹਦੇ ਰਹੇਗਾ ਪੂਰਾ ਨਾਟ ਵਰਕ, ਸਾਰੇ ਸੂਟਾਂ ਦੇ ਉੱਤੇ ਵੈਸੇ ਹੋਇਆ ਆ, ਔਰ ਇਹਦੇ ਉੱਤੇ ਹਲਕਾ ਹਲਕਾ ਜਿੱਦਾਂ ਕਹਿ ਲਓ ਕਿ ਵਰਕ ਰਹੇਗਾ ਇਹ ਵੀ, ਔਰ ਪੂਰਾ ਵੀਵਿੰਗ ਵਿੱਚ ਸੂਟ ਰਹਿਣ ਵਾਲਾ ਇਹਦਾ ਵੀ। ਔਰ ਇਹਦੀ ਵੀ ਮੈਂ ਤੁਹਾਨੂੰ ਬੈਕ ਦੀ ਜਿਹੜੀ ਹੈਗੀ ਆ ਗਲੇ ਦੀ, ਉਹਦੇ ਤੇ ਡਿਜ਼ਾਈਨਿੰਗ ਜਿਹੜੀ ਹੈਗੀ ਇਸ ਤਰ੍ਹਾਂ ਰਹੂਗੀ। ਇਹ ਬੈਕ ਗਲੇ ਦੀ ਜਦੋਂ ਕਟਿੰਗ ਹੋਏਗੀ, ਉਹਦੇ ਪਿੱਛੇ ਇਸ ਤਰ੍ਹਾਂ ਇਹ ਡਿਜ਼ਾਈਨਿੰਗ ਰਹਿਣ ਵਾਲੀ ਆ। ਲਓ ਜੀ, ਇਹ ਡਿਜ਼ਾਈਨਿੰਗ ਬੈਕ ਗਲੇ ਦੇ ਵਿੱਚ ਆਏਗੀ। ਬਹੁਤ ਸੋਹਣੀ ਲੁੱਕ, ਕਿਉਂਕਿ ਉੱਪਰ ਕੱਪੜਾ ਹੈਗਾ ਆ ਤੇ ਜਿੰਨਾ ਤੁਸੀਂ ਗਲਾ ਬਣਾਉਣਾ ਉਹਦੇ ਬੈਕ ਤੇ ਇਹ ਚੀਜ਼ ਰਹੂਗੀ। ਬਹੁਤ ਸੋਹਣੀ ਲੁੱਕ ਇਹ ਵੀ ਬਣਨ ਤੋਂ ਬਾਅਦ ਰਹਿਣ ਵਾਲੀ ਹੈ। ਬਾਜ਼ੂ ਦਾ ਡਿਜ਼ਾਈਨ ਇਹਦਾ ਵੀ ਦਿਖਾਣੀ। ਬੈਕ ਜਿਹੜੀ ਇਹਦੀ ਸਿੰਪਲ ਰਹੂਗੀ ਤੇ ਬਾਹਾਂ ਦਾ ਡਿਜ਼ਾਈਨ ਰਹੂਗਾ ਇਸ ਤਰ੍ਹਾਂ। ਇਹ ਬਾਹਾਂ ਦਾ ਡਿਜ਼ਾਈਨ ਰਹਿਣ ਵਾਲਾ। ਬਹੁਤ ਸੋਹਣੇ ਸੂਟ ਆ ਤੇ ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਸੇਮ, ਆ ਲਓ ਜੀ, ਤੇਈ ਸੌ ਪਚਾਨਵੇਂ, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ ਜੀ। ਔਰ ਪੂਰੇ ਮਤਲਬ ਕਹਿ ਲਓ ਕਿ ਵੱਡੇ ਕੱਟ ਦੇ ਸੂਟ ਨੇ, ਕੋਈ ਐਵੇਂ ਨਹੀਂ ਹੈਗਾ ਵੀ ਦਿੱਕਤ ਆਉਣ ਵਾਲੀ ਕਿਸੇ ਨੂੰ ਵੀ ਸੂਟ ਰੈਡੀ ਕਰਵਾਉਣ 'ਚ। ਬਹੁਤ ਸੋਹਣੇ ਸੂਟ ਨੇ ਇਹ ਵਾਲੇ। ਔਰ ਇਹ ਰਹੂਗਾ ਇਹਦਾ ਜਾਮ ਕਾਟਨ ਦਾ ਬਾਟਮ ਅਪਰੋਕਸ ਤਿੰਨ ਮੀਟਰ, ਔਰ ਇਹ ਰਹੂਗਾ ਇਹਦਾ ਦੁਪੱਟਾ। ਕਲਰ ਬਹੁਤ ਸੋਹਣੇ ਰਹਿਣ ਵਾਲੇ ਆ ਸਾਰੇ। ਆ ਲਓ ਜੀ, ਬਹੁਤ ਸਾਰੇ ਹੋਰ ਵੀ ਸ਼ੇਡ ਆਏ ਸੀ, ਕਾਫੀ ਸੂਟ ਸੇਲ ਹੋ ਚੁੱਕੇ ਨੇ ਤੇ ਜਿੰਨੇ ਕਿ ਮੇਰੇ ਕੋਲ ਕਲਰ ਅਵੇਲੇਬਲ ਨੇ ਮੈਂ ਤੁਹਾਨੂੰ ਸੂਟ ਦਿਖਾਈ ਜਾਂਦੀ ਆ। ਇਸ ਤੋਂ ਇਲਾਵਾ ਹੋਰ ਰੇਟਾਂ ਵਿੱਚ ਵੀ ਜੇ ਤੁਸੀਂ ਸ਼ਾਪ ਤੇ ਵਿਜ਼ਿਟ ਕਰਦੇ ਆ ਤਾਂ ਤੁਹਾਨੂੰ ਸੂਟ ਦੇਖਣ ਨੂੰ ਮਿਲ ਜੂਗੇ। ਅਲੱਗ-ਅਲੱਗ ਜਿੱਦਾਂ ਕਹਿ ਲਓ ਕਿ ਰੇਟ ਦੇ ਵਿੱਚ ਅਲੱਗ-ਅਲੱਗ ਟਾਈਪ ਦਾ ਫੈਬਰਿਕ ਤੁਹਾਨੂੰ ਮਿਲ ਜੂਗਾ। ਆ ਲਓ ਜੀ, ਫਰੰਟ ਦੇਖ ਲਓ, ਬਹੁਤ ਸੋਹਣਾ। ਗਲੇ ਦੀਆਂ ਜਿਹੜੀਆਂ ਡਿਜ਼ਾਈਨਿੰਗਸ ਹੈਗੀਆਂ ਥੋੜੀਆਂ ਥੋੜੀਆਂ ਚੇਂਜ ਆ। ਬੈਕ ਦਾ ਜਿਹੜਾ ਹੈਗਾ ਡਿਜ਼ਾਈਨ ਉਹਦਾ ਇਸ ਤਰ੍ਹਾਂ ਰਹੂਗਾ। ਇਹ ਬੈਕ ਦੇ ਗਲੇ ਦੇ ਨੀਚੇ ਆਏਗਾ। ਪਿਓਰ ਕਾਂਜੀਵਰਮ ਸਿਲਕ ਰਹੇਗੀ। ਆ ਲਓ ਜੀ, ਬੈਸਟ ਕੁਆਲਿਟੀ ਰਹਿਣ ਵਾਲੀ ਹੈ। ਚੁੱਭਣ ਵਾਲੇ ਬਿਲਕੁਲ ਵੀ ਸੂਟ ਨਹੀਂ ਹੁੰਦੇ ਇਹ ਵਾਲੇ ਜਿਹੜੇ ਹੁੰਦੇ ਆ। ਔਰ ਬਾਹਾਂ ਦਾ ਡਿਜ਼ਾਈਨ ਜਿਹੜਾ ਹੈਗਾ ਇਸ ਤਰ੍ਹਾਂ ਰਹੂਗਾ ਇਹਦਾ, ਇਸ ਤਰ੍ਹਾਂ ਬਾਜ਼ੂ ਦਾ ਡਿਜ਼ਾਈਨ ਰਹਿਣ ਵਾਲਾ ਇਹਦਾ। ਔਰ ਇਹ ਰਹੂਗਾ ਇਹਦਾ same tone to tone bottom ਜੀ। ਔਰ ਇਹ ਰਹੂਗਾ ਇਹਦਾ ਦੁਪੱਟਾ। ਪੂਰੇ ਵੱਡੇ ਕੱਟ ਦੇ ਦੁਪੱਟੇ ਨੇ, ਜਿਹਨੂੰ ਵੀ ਜਿਹੜਾ ਵੀ ਪਸੰਦ ਹੋਇਆ ਬੁੱਕ ਕਰ ਲਿਓ। ਕਲਰ ਵੀ ਬਹੁਤ ਸੋਹਣੇ ਰਹਿਣ ਵਾਲੇ ਆ। ਲਓ ਜੀ, ਯੂਨੀਕ ਇਹ ਕੰਬੀਨੇਸ਼ਨ ਕਲਰ ਇਹਨਾਂ ਦੇ ਰਹਿਣ ਵਾਲੇ ਆ। ਆ ਲਓ ਜੀ, ਬਹੁਤ ਪਿਆਰਾ ਪੀਸ ਹੈ, ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ। ਪ੍ਰਾਈਸ ਆਊਗਾ ਇਹਦਾ ਸੇਮ ਜੀ ਤੇਈ ਸੌ ਪਚਾਨਵੇਂ, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ ਜੀ। ਔਰ ਇਹ ਰਹੂਗਾ ਅਗਲਾ ਕਲਰ, ਠੀਕ ਹੈ ਜੀ। ਇਹ ਪਲੱਸ ਰੇਂਜ ਵਾਲਾ ਥੋੜਾ ਸੂਟ ਸੀ, ਬਟ ਅੱਜ ਦੀ ਵੀਡੀਓ ਵਿੱਚ ਇਹ ਮੇਰੇ ਤੋਂ ਸਿੰਗਲ ਹੀ ਕਹਿ ਲਓ ਕਿ ਕਲਰ ਹੈ, ਡਿਜ਼ਾਈਨ ਹੈ, ਤਾਂ ਤੁਸੀਂ ਇਹ ਵੀ ਸੇਮ ਪ੍ਰਾਈਸ ਵਿੱਚ ਲੈ ਸਕਦੇ ਆ ਤੇਈ ਸੌ ਪਚਾਨਵੇਂ ਵਿੱਚ। ਆ ਲਓ ਜੀ, ਬਹੁਤ ਪਿਆਰਾ ਗਲਾ ਬਣਿਆ ਹੋਇਆ ਇਹਦਾ ਵੀ, ਲੁੱਕ ਬਹੁਤ ਸੋਹਣੀ ਇਹਦੀ ਵੀ, ਔਰ ਘੇਰੇ ਵੀ ਕਾਫੀ ਨੇ ਇਹਨਾਂ ਦੇ, ਜਿੱਦਾਂ ਮਰਜ਼ੀ ਤੁਸੀਂ ਰੈਡੀ ਕਰਵਾਓ, ਠੀਕ ਹੈ ਜੀ। ਤੇ ਘੇਰਾ ਇਹਦਾ ਮਤਲਬ ਸਿੰਪਲ ਰਹੂਗਾ, ਐਡਜਸਟੇਬਲ ਰਹੂਗਾ, ਨੀਚੇ ਤੁਸੀਂ ਉੱਪਰ ਇਹਨੂੰ ਚੱਕ ਕੇ ਜਿੱਦਾਂ ਮਰਜ਼ੀ ਆਪਣੀ ਹਾਈਟ ਦੇ ਹਿਸਾਬ ਨਾਲ ਰੈਡੀ ਕਰਵਾ ਸਕਦੇ ਆ। ਔਰ ਇਹਦਾ ਜਿਹੜਾ ਬਾਜ਼ੂ ਦਾ ਡਿਜ਼ਾਈਨ ਰਹੂਗਾ ਉਹ ਇਸ ਤਰ੍ਹਾਂ ਰਹੂਗਾ। ਇਹ ਬਾਜ਼ੂ ਦਾ ਡਿਜ਼ਾਈਨ ਆ, ਮਹਿੰਦੀ ਮਸਟਰਡ ਕਲਰ ਰਹੂਗਾ ਇਹਦਾ ਵੀ, ਪਿਓਰ ਜਾਮ ਕਾਟਨ ਦਾ ਰਹੂਗਾ ਸੂਟ, ਕੇਸਰ ਕਰਾਚੀ ਬ੍ਰਾਂਡ ਰਹੂਗਾ ਇਹ ਵਾਲੇ ਸੂਟ ਦਾ। ਔਰ ਇਹ ਰਹੂਗਾ ਇਹਦਾ ਦੁਪੱਟਾ। ਆ ਲਓ ਜੀ, ਬਹੁਤ ਸੋਹਣਾ ਪੀਸ ਆ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਆ ਲਓ ਜੀ, ਪ੍ਰਾਈਸ ਅੱਜ ਦੀ ਵੀਡੀਓ ਵਿੱਚ ਇਹਦਾ ਵੀ ਰਹੂਗਾ ਸੇਮ। ਆ ਲਓ ਜੀ, ਬਹੁਤ ਸੋਹਣਾ ਪੀਸ ਆ ਲਓ, ਇਹਦੀ ਵੀਵਿੰਗ ਬਹੁਤ ਸੋਹਣੀ ਰਹਿਣ ਵਾਲੀ ਆ। ਆ ਦੇਖੋ ਦੁਪੱਟਾ, ਮਤਲਬ ਬਿਲਕੁਲ ਲਾਈਟ ਵੇਟਡ ਦੁਪੱਟੇ ਨੇ, ਬਹੁਤ ਸੋਹਣੀ ਲੁੱਕ ਆ, ਸਿੰਪਲ ਸੋਬਰ, ਤੁਸੀਂ ਰੂਟੀਨ 'ਚ ਵੀ ਕਿਤੇ ਜਾ ਰਹੇ ਆ ਪਾ ਸਕਦੇ ਆ, ਇਦਾਂ ਦੀਆਂ ਚੀਜ਼ਾਂ ਨੇ ਇਹ ਵਾਲੀਆਂ, ਔਰ ਫੰਕਸ਼ਨ ਦੇ ਹਿਸਾਬ ਨਾਲ ਬਹੁਤ ਸੋਹਣੀਆਂ ਚੀਜ਼ਾਂ ਨੇ ਇਹ ਵਾਲੀਆਂ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਵਿਜ਼ਿਟ ਕਰਕੇ ਲੈਣੇ ਆ, ਸ਼ਾਪ ਦਾ ਆਪਾਂ ਐਡਰੈਸ ਦੱਸ ਦਿੰਦੇ ਆ ਜੀ। ਸ਼ਾਪ ਦਾ ਐਡਰੈਸ ਰਹੂਗਾ ਮਹਾਰਾਜਾ ਰਣਜੀਤ ਸਿੰਘ ਨਗਰ, ਆਈਟੀਆਈ ਕਾਲਜ ਦੇ ਬੈਕ ਸਾਈਡ ਤੇ ਹੈ, ਨੀਅਰ ਰੇਲਵੇ ਲਾਈਨ ਰਹੂਗਾ ਜੀ। ਸ਼ਾਪ ਦਾ ਨਾਮ ਰਹੂਗਾ ਸੰਦੀਪ ਕਲੈਕਸ਼ਨ। ਬਾਕੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਹਰ ਵਾਰੀ ਕਹਿੰਦੇ ਆ। ਤੇ ਇਸੇ ਨਾਲ ਵੀਡੀਓ ਨੂੰ ਕਰਦੇ ਆ ਐਂਡ। Thank you.